ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਵੀਡੀਓ ਨੂੰ ਦੇਖ ਸਕੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਜਿਹੜਾ ਰਹੇਗਾ ਵੈਲਵਟ 'ਚ ਹੋਏਗਾ। ਇਹ ਵਧੀਆ ਵਾਲੀ ਵੈਲਵਟ ਹੋਏਗੀ, 9000 ਵਾਲੀ ਵੈਲਵਟ ਹੋਏਗੀ। 9000 ਵੈਲਵਟ ਦਾ ਨੇਮ ਹੈ ਜੀ, 9000 ਪ੍ਰਾਈਸ ਨਹੀਂ ਹੈਗਾ, 9000 ਵੈਲਵਟ ਦਾ ਨੇਮ ਹੈ ਜੀ। 9000 ਵਾਲੀ ਵੈਲਵਟ ਹੋਏਗੀ, ਠੀਕ ਹੈ ਜੀ। 9000 ਵੈਲਵਟ ਨੇਮ ਹੈ ਵੈਲਵਟ ਦਾ ਤੇ ਇਹਦੇ ਤੇ ਹੈਂਡ ਵਰਕ ਦਾ ਕੰਮ ਕੀਤਾ, ਵੀ ਸ਼ੇਪ ਨੈਕ ਬਣਿਆ ਆ। ਤੁਸੀਂ ਲਾਗੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਆ, ਠੀਕ ਹੈ ਜੀ। ਨਾਲ ਸਲੀਵਸ ਤੇ ਵੀ ਆਪਾਂ ਕੰਮ ਕੀਤਾ ਆ ਤੇ ਨਾਲ ਦੁਪੱਟਾ ਜਿਹੜਾ ਇਹਦੇ ਰੱਖਿਆ ਹੋਇਆ ਸ਼ਿਮਰ ਦਾ, ਦੁਪੱਟਾ ਸ਼ਿਮਰ ਦਾ ਹੋਏਗਾ। ਹੈਂਡ ਵਰਕ ਦਾ ਬਹੁਤ ਵਧੀਆ ਕੰਮ ਕੀਤਾ ਹੋਏਗਾ, ਨੈਕ ਬਹੁਤ ਸੋਹਣਾ ਰੈਡੀ ਕੀਤਾ ਆ ਤੇ ਨਾਲ ਸਲੀਵਸ ਤੇ ਕੰਮ ਕਰਕੇ ਬਹੁਤ ਸੋਹਣਾ ਜਿਹੜਾ ਸੂਟ ਨੂੰ ਰੈਡੀ ਕੀਤਾ ਆ, ਠੀਕ ਹੈ ਜੀ। ਨਾਲ ਸਾਰੇ ਜਿਹੜੇ ਸ਼ਰਟ ਦੇ ਵਿੱਚ ਜਿਹੜਾ ਆ ਬਹੁਤ ਸੋਹਣਾ ਸੀਪੀ ਦਾ ਕੰਮ ਕੀਤਾ ਹੋਏਗਾ ਤੇ ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕਰਕੇ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਸੋਹਣਾ ਜਿਹੜਾ ਵੈਲਵਟ ਦਾ ਫੈਬਰਿਕ ਜਿਹੜਾ ਬਹੁਤ ਹੀ ਵਧੀਆ ਵਾਲੀ ਵੈਲਵਟ ਹੈ ਇਹ ਜੀ ਤੇ ਬਹੁਤ ਵਧੀਆ ਫੈਬਰਿਕ ਰਹਿਣ ਵਾਲਾ, ਪ੍ਰਾਈਸ ਬਹੁਤ ਹੀ ਜੈਨੂਅਨ ਹੈ। ਇਹਦੇ ਵਿੱਚ ਆਪਣੇ ਕੋਲ 4-5 ਕਲਰ ਅਵੇਲੇਬਲ ਹੈਗੇ ਆ, ਅਗਰ ਤੁਸੀਂ ਉਹ ਲੈਣੇ ਆ। ਇਸ ਤੋਂ ਇਲਾਵਾ ਅਗਰ ਕੋਈ ਹੋਰ ਕਲਰ ਤੇ ਕਰਾਉਣਾ ਤਾਂ ਤੁਹਾਨੂੰ ਆਰਡਰ ਤੇ ਬਣਵਾਉਣਾ ਪਏਗਾ। ਨੈਕਸਟ ਆ ਯੈਲੋ ਕਲਰ ਹੋਏਗਾ ਜੀ। ਯੈਲੋ ਬਹੁਤ ਸੋਹਣਾ ਆ ਕਲਰ ਆ। ਇਹ 'ਤੇ ਜਿਹੜਾ ਨੈਕ ਬਣਿਆ ਹੈ, ਨਾਲ ਕਲੀਆਂ ਜਾਂਦੀਆਂ। ਨੈਕਸਟ ਆਪਣਾ ਮਹਿੰਦੀ ਕਲਰ ਵਿੱਚ ਹੋਏਗਾ। ਨੈਚੁਰਲ ਕਰੇਪ ਤੇ ਇਹਨੂੰ ਆਪਾਂ ਰੈਡੀ ਕੀਤਾ, ਨਾਲ ਸਲੀਵਸ ਤੇ ਵੀ ਵਰਕ ਕੀਤਾ ਆ ਤੇ ਦੁਪੱਟਾ ਆਪਾਂ ਇਹਦੇ ਨਾਲ ਔਰਗੈਂਜ਼ਾ ਦਾ ਰੱਖਿਆ ਹੈ ਤੇ ਬਾਟਮ ਜਿਹੜੀ ਉਹ ਤੇ ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਇਆ। ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾ ਕੇ ਨਾਲ ਜਿਹੜਾ ਆ ਵਰਕ ਵੀ ਕੀਤਾ ਹੋਇਆ ਆ। ਤੇ ਸ਼ਰਟ ਤੇ ਚੈੱਕ ਕਰ ਸਕਦੇ ਹੋ, ਨੈਕ ਬਣਿਆ ਹੋਇਆ, ਘੇਰਾ ਬਣਿਆ ਤੇ ਸੈਂਟਰ ਵਿੱਚ ਜਿਹੜੇ ਫਲਾਵਰਸ ਬਣੇ ਆ ਜੀ। ਨੈਕਸਟ ਆਪਣੇ ਕੋਲ ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਹੋਣਗੇ। ਔਰਗੈਂਜ਼ਾ ਦਾ ਸੂਟ ਹੋਏਗਾ, ਨਾਲ ਦੁਪੱਟਾ ਆਪਾਂ ਇਹਦੇ ਚਨੌਨ ਦਾ ਰੱਖਿਆ। ਦੁਪੱਟੇ ਤੇ ਫੋਰ ਸਾਈਡ ਜਿਹੜਾ ਆ ਬਹੁਤ ਸੋਹਣਾ ਜਿਹੜਾ ਆ ਕੰਮ ਕੀਤਾ ਹੋਇਆ ਆ, ਸੈਂਟਰ ਵਿੱਚ ਲਾਈਨਸ ਦਿੱਤੀਆਂ ਹੋਈਆਂ ਬਹੁਤ ਸੋਹਣੀਆਂ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਸ਼ਰਟ ਦੇਖੋ, ਬਹੁਤ ਹੈਵੀ ਬਣੀ ਹੋਈ ਹੈ, ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਨੈਕਸਟ ਆਹ ਵਾਲਾ ਸੂਟ, ਇਹ ਆਪਣਾ ਸ਼ਿਮਰ ਦਾ ਹੋਏਗਾ ਸੂਟ, ਨਾਲ ਸ਼ਿਮਰ ਦਾ ਹੀ ਦੁਪੱਟਾ ਹੋਏਗਾ। ਬਹੁਤ ਹੈਵੀ ਸੂਟ ਹੋਏਗਾ, ਪਾਰਟੀ ਵੇਅਰ ਲੁੱਕ ਹੋਏਗਾ। ਮੈਰਿਜ ਫੰਕਸ਼ਨ ਤੇ ਤੁਸੀਂ ਕਿਤੇ ਵੀ ਵੇਅਰ ਕਰਨਾ ਹੈ ਤੁਸੀਂ। ਇਹਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਕਲਰ ਰੈਡੀ ਪਏ ਆ ਜਿਹੜੇ ਤੁਸੀਂ ਲੈ ਸਕਦੇ ਹੋ। ਅਗਰ ਇਸ ਤੋਂ ਇਲਾਵਾ ਕੋਈ ਕਲਰ ਤੁਸੀਂ ਲਾਈਕ ਕਰਦੇ ਹੋ ਤਾਂ ਤੁਹਾਨੂੰ ਆਰਡਰ ਤੇ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਹੈਵੀ ਸੂਟ ਆਪਣੇ ਕੋਲ ਬਣ ਕੇ ਰੈਡੀ ਹੋਏ, ਸਾਰੇ ਹੈਂਡ ਵਰਕ ਦੇ ਹੋਣਗੇ। ਦੁਪੱਟਿਆਂ ਤੇ ਫੋਰ ਸਾਈਡ ਜਿਹੜਾ ਵਰਕ ਕੀਤਾ, ਨਾਲ ਜਿਹੜਾ ਵਿੱਚ ਜਿਹੜਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਫਲਾਵਰਸ ਦਾ।
ਨੈਕਸਟ ਆ ਮਜੰਟਾ ਸੂਟ ਹੋਏਗਾ, ਜਿਹੜਾ ਉਹਦਾ ਫੈਬਰਿਕ ਰੱਖਿਆ ਆਪਾਂ ਕਰੇਪ, ਨਾਲ ਦੁਪੱਟਾ ਇਹਦੇ ਹੈਗਾ ਪਿਓਰ ਚਨੌਨ ਦਾ। ਹੈਵੀ ਜਿਹੜਾ ਪਾਰਟੀ ਵੀਅਰ ਸੂਟ ਆ ਇਹ, ਜਿਹੜਾ ਬ੍ਰਾਈਡਲ ਦੇ ਲਈ, ਅਗਰ ਤੁਸੀਂ ਕੋਈ ਬ੍ਰਾਈਡਲ ਬਾਏ ਕਰਨਾ ਚਾਹੁੰਦੇ ਜਾਂ ਕੋਈ ਤੁਸੀਂ ਨਿਊਲੀ ਮੈਰਿਡ ਆ, ਮੈਰਿਜ ਵਗੈਰਾ ਦੇ ਲਈ ਬਾਏ ਕਰਨਾ ਚਾਹੁੰਦੇ, ਬਹੁਤ ਵਧੀਆ। ਬਾਟਮ 'ਤੇ ਬਹੁਤ ਹੈਵੀ ਵਰਕ ਕੀਤਾ ਹੋਇਆ ਆ ਅਤੇ ਨਾਲ ਦੁਪੱਟੇ 'ਤੇ ਬਹੁਤ ਸੋਹਣਾ ਵਰਕ ਕੀਤਾ। ਅਗਰ ਤੁਸੀਂ ਇਹਨੂੰ ਕਿਸੇ ਹੋਰ ਕਲਰ 'ਤੇ ਕਸਟਮਾਈਜ਼ ਕਰਾਉਣਾ, ਕਿਸੇ ਹੋਰ ਕਲਰ 'ਤੇ ਵੀ ਕਰਾ ਸਕਦੇ ਹੋ। ਨੈਕਸਟ ਆਹ ਵਾਲਾ ਸੂਟ ਹੋਏਗਾ, ਜੋਰਜੱਟ ਦਾ ਸੂਟ ਹੋਏਗਾ, ਨਾਲ ਦੁਪੱਟਾ ਬਨਾਰਸੀ ਸਟਾਈਲ ਹੋਏਗਾ। ਬਹੁਤ ਸੋਹਣਾ ਸੈਲੀਬ੍ਰਿਟੀ ਕਲੈਕਸ਼ਨ ਆ, ਤੁਸੀਂ ਚੈੱਕ ਕਰ ਸਕਦੇ। ਨਾਲ ਆਪਾਂ ਫੋਟੋ ਲਗਾਈ ਆ। ਇੱਦਾਂ ਸੂਟ ਦੀ ਜਿਹੜੀ ਲੁੱਕ ਬਣ ਕੇ ਰੈਡੀ ਹੋਏਗੀ ਅਤੇ ਸੈਲੀਬ੍ਰਿਟੀ ਜਿਹੜਾ ਇਹ ਸੂਟ ਹੈ ਜੀ। ਬਹੁਤ ਵਧੀਆ ਕਲਰ ਹੈ, ਬਹੁਤ ਹੀ ਵਧੀਆ ਕੰਟਰਾਸਟ ਹੈ ਜੀ। ਨੈਕਸਟ ਆਪਣਾ ਇਹ ਹੋਏਗਾ ਆਫ ਵਾਈਟ ਕਰੀਮ ਜਿਹਾ ਸੂਟ ਹੋਏਗਾ, ਕਰੀਮ ਕਲਰ ਦਾ ਹੋਏਗਾ, ਸ਼ਿਮਰ ਦਾ ਸੂਟ ਹੋਏਗਾ, ਨਾਲ ਦੁਪੱਟਾ ਸ਼ਿਮਰ ਦਾ ਹੋਏਗਾ। ਬਹੁਤ ਸੋਹਣੇ ਇਹਦੇ ਵਿੱਚ ਸਿੰਗਲ ਪੀਸ ਆਪਣੇ ਕੋਲ ਕਲਰ ਰੈਡੀ ਹੋ ਕੇ ਆਇਆ ਹੋਇਆ। ਨੈਕਸਟ ਆ ਜੋਰਜੱਟ ਦਾ ਸੂਟ ਹੈ, ਨਾਲ ਦੁਪੱਟਾ ਇਹਦੇ ਆਪਾਂ ਚਨੌਨ ਦਾ ਰੱਖਿਆ। ਦੁਪੱਟੇ ਦੇ ਫੋਰ ਸਾਈਡ ਲੈਸ਼ ਲਾ ਕੇ ਬਹੁਤ ਸੋਹਣਾ ਦੁਪੱਟੇ ਨੂੰ ਰੈਡੀ ਕੀਤਾ ਹੈ। ਜੋਰਜੱਟ ਦਾ ਸੂਟ ਹੋਏਗਾ, ਮਸ਼ੀਨ ਵਰਕ ਕੀਤਾ ਹੋਏਗਾ ਸ਼ਰਟ ਤੇ, ਬਹੁਤ ਸੋਹਣਾ ਹੋਏਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਰਡਰ ਕਰ ਸਕਦੇ ਹੋ। ਉਮੀਦ ਹੈ ਜੀ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਵੇਗੀ। ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਆਪਣੀ ਕਲੈਕਸ਼ਨ, ਅਤੇ ਆਪਣਾ ਦੂਸਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਕਰਿਓ। ਧੰਨਵਾਦ।